ਹਾਂਜੀ ਪਿਆਰੇ ਦੋਸਤੋ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮੈਂ ਆਪਣੀ ਇੰਟਰਨੈਸ਼ਨਲ ਫਲਾਈਟ ਕਰਨ ਜਾ ਰਿਹਾ ਆ Amritsar To Dubai ਦੀ, ਤੇ ਮੇਰਾ ਇਹ ਜਿਹੜਾ ਟ੍ਰਿਪ ਆ ਇਹ ਚਾਰ ਤੋਂ ਪੰਜ ਦਿਨਾਂ ਦਾ ਆ। ਤੇ ਮੈਂ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਚੁੱਕਾ ਆ, ਤੇ ਮੈਂ ਆਪਣੇ ਦੁਬਈ ਜਰਨੀ ਦੇ ਵਿੱਚ ਜੋ ਜੋ ਮੈਂ ਤੁਹਾਨੂੰ ਦਿਖਾ ਲਾਂਗਾ ਸਾਰਾ ਕੁਝ ਬਲੌਗ 'ਚ ਪਾਵਾਂਗਾ। ਮੇਰਾ ਪਹਿਲਾ ਦਿਨ ਹੈ ਅੱਜ। ਤੇ ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਆ ਅੰਮ੍ਰਿਤਸਰ ਦਾ ਸ਼੍ਰੀ ਗੁਰੂ ਰਾਮਦਾਸ ਜੀ ਦੇ ਨਾਮ ਤੇ ਬਣਿਆ ਹੋਇਆ ਏਅਰਪੋਰਟ ਆ, ਤੇ ਮੇਰੇ ਨਾਲ ਮੇਰਾ ਵੀਰ ਰਵੀ ਭਾਜੀ ਮੈਸੋਪੁਰੀਆ, ਸੋਨੂ ਭਾਜੀ ਗੁੜਿਆਂ ਤੋਂ ਤੇ ਮੇਰਾ ਭਾਈ ਮੈਨੂੰ ਛੱਡਣ ਆਏ ਆ ਅੱਜ। ਬੈਗ ਚੈਕਿੰਗ ਪਾਸ ਮੈਨੂੰ ਮਿਲ ਗਿਆ ਆ, ਟਿਕਟ ਮਿਲ ਗਈ ਆ। ਇੱਕ ਮੈਨੂੰ ਆ ਖਾਣ ਲਈ ਮਿਲਿਆ ਆ ਮੀਲਸ, ਇਹਦੇ ਵਿੱਚ ਕੀ ਆ, ਸੈਂਡਵਿਚ ਆ, ਫਰੂਟੀ ਆ। ਤੇ ਇੱਧਰ ਬੋਰਡਿੰਗ ਪਾਸਪੋਰਟ ਹੋ ਗਿਆ, ਤੇ ਬਸ ਹੁਣ ਮੈਂ ਖੜਾ ਜਾਣ ਲਈ ਤਿਆਰ। ਦੇਖ ਲਓ ਜੀ ਅੰਮ੍ਰਿਤਸਰ ਦਾ ਜਿਹੜਾ ਏਅਰਪੋਰਟ ਅੰਦਰ ਤੋਂ ਬੋਰਡਿੰਗ ਪਾਸ ਤੋਂ ਬਾਅਦ ਜਿਹੜਾ ਆਉਂਦਾ ਅੰਦਰਲੇ ਪਾਸੇ। ਹਾਂਜੀ ਦੋਸਤੋ, ਮੈਂ ਇਸ ਟਾਈਮ ਬੈਠਾ ਆ ਦੁਬਈ ਦੇ ਬੋਰਡਿੰਗ ਪਾਸ ਕਰਨ ਤੋਂ ਗੇਟ ਨੰਬਰ ਛੇ 'ਤੇ, ਤਾਂ ਮੇਰੇ ਮਗਰ ਤੁਸੀਂ ਦੇਖ ਸਕਦੇ ਹੋ ਦੁਬਈ ਦੀ ਬਿਲਡਿੰਗ। ਆਹ ਹੈਗਾ ਆ ਗੇਟ ਨੰਬਰ ਛੇ, ਇੱਥੋਂ ਯੂ ਟਰਨ ਲੈ ਕੇ ਬਾਹਰ ਨੂੰ ਆਪਾਂ ਜਹਾਜ਼ 'ਚ ਪ੍ਰਵੇਸ਼ ਕਰਾਂਗੇ। ਆ ਇੱਥੇ ਦੇ ਅੰਦਰਲਾ ਵਿਊ ਆ, ਕੁਰਸੀਆਂ ਲੱਗੇ, ਸੋਫੇ ਲੱਗੇ ਹੋਏ ਆ ਅੰਦਰ, ਕੋਸਟਾ ਕਾਫੀ, ਬਹੁਤ ਸਾਰੀਆਂ ਦੁਕਾਨਾਂ, ਬਾਲਾ ਜੀ। ਤੇ ਉੱਧਰ ਦੇਖੋ ਜੀ ਵਿਊ। ਆ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਪਰਲੀ ਅੰਦਰਲੀ ਸਾਈਡ ਆ, ਸਾਰੀ ਦੀ ਸਾਰੀ ਪੀਸਫੁੱਲ ਆ ਪੂਰੀ, ਮਾੜਾ ਵੀ ਸ਼ੋਰ ਸ਼ਰਾਬਾ ਨਹੀਂ ਹੈਗਾ।
ਬੱਸ ਦੇ ਵਿੱਚ ਤੁਹਾਨੂੰ ਇੱਕ ਆ ਖਾਣ ਲਈ ਮਿਲਦਾ, ਦੇਖ ਲਓ, ਇੱਕ ਆਪਣੇ ਸੈਂਡਵਿਚ, ਇੱਕ ਫਰੂਟੀ, ਪਾਣੀ ਦੀ ਬੋਤਲ ਤੇ ਆਹ ਆਪਣਾ ਪਾਸਪੋਰਟ ਆ ਤੇ ਟਿਕਟਸ, ਸਟੈਂਪ ਲੱਗ ਗਈ ਟਿਕਟ ਤੇ, ਦੇਖ ਲਓ। ਇੱਧਰ ਪਾਸਪੋਰਟ ਤੇ ਲੱਗੀ ਹੋਈ ਆ ਨੌ ਅਕਤੂਬਰ ਦੀ। ਚਲੋ ਘੁੰਮੇ ਆਉਂਦੇ ਅਸੀਂ ਦੁਬਈ ਮਹਾਰਾਜ ਦੀ ਕਿਰਪਾ ਦੇ ਨਾਲ।
Closing the airport.
Wow, that's a nice. Safe landing. Dubai.
ਇੱਧਰ ਹੀ, ਇੱਧਰ ਹੀ ਭਾਜੀ, ਇੱਧਰ ਜਾਣਾ। ਨਿਊ।
Driver. ये क्या, ये कौन सा चौक है?
ये है clock tower.
Wow, clock tower.
Ready हो जाओ उतरने के लिए।
आ गया।
आ गया।
वाओ।